ਦੋਸਤੋ, ਅੱਜ ਮਨ ਬਹੁਤ ਉਦਾਸ ਹੈ ਤੇ ਦੱਸਣ ਦੀ ਵੀ ਹਿੰਮਤ ਨਹੀਂ ਹੋ ਰਹੀ ਕਿ ਸਾਡਾ ਬਹੁਤ ਹੀ ਚਾਵਾਂ ਤੇ ਲਾਡਾਂ ਨਾਲ ਪਾਲਿਆ ਹੋਇਆ ਵਛੇਰਾ ਆਲਮ, ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਤੇ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ। ਜਿਵੇਂ ਉਹ ਬਾਈ ਲੋਪੋ ਵਾਲਾ ਕਹਿੰਦਾ ਹੁੰਦਾ ਨਾ ਵੀ ਇਹ ਨਾ ਇਹ ਲੈਣੇ ਔਖੇ ਆ ਤੇ ਨਾ ਇਹ ਸਾਂਭਣੇ ਔਖੇ ਆ, ਔਖੇ ਤਾਂ ਬਾਈ ਇਹ ਮਰਨ ਤੋਂ ਬਾਅਦ ਦੱਬਣੇ ਆ। ਇਹ ਵਛੇਰਾ ਬਹੁਤ ਹੀ ਚਾਵਾਂ ਲਾਡਾਂ ਨਾਲ ਪਾਲਿਆ ਸੀ ਤੇ ਬਹੁਤ ਹੀ ਸੋਹਣਾ ਵਛੇਰਾ ਸੀ, ਕੰਨਾਂ ਕੁੰਨਾਂ ਦਾ, ਸੁੰਬਾਂ ਸੰਬਾਂ ਦਾ ਬਹੁਤ ਮਜ਼ਬੂਤ ਬਣਦਾ ਆਉਂਦਾ ਸੀਗਾ। ਪਰ ਜਿਵੇਂ ਉਹਦੇ ਕਹਿਣ ਨੂੰ ਜਿੰਨਾ ਕੁ ਸੋਹਣਾ ਸੀ, ਓਨੀ ਕੁ ਇਹਦੀ ਰੱਬ ਨੇ ਉਮਰ ਵੀ ਘੱਟ ਲਿਖੀ ਹੋਈ ਸੀ ਵਿਚਾਰੇ ਦੀ।
ਰੱਖ ਦੋ ਹੌਲੀ ਹੌਲੀ।
ਬਸ ਇੱਕ ਰੱਬ ਅੱਗੇ ਜ਼ੋਰ ਨਹੀਂ ਲੱਗਦਾ ਚੱਲਦਾ ਕਿਸੇ ਦਾ, ਬਾਕੀ ਹਾਲ ਕੋਈ ਨਹੀਂ। ਕੀ ਕੀਤਾ ਜਾ ਸਕਦਾ, ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬਹੁਤ ਹੀ ਦੁੱਖ ਲੱਗਦਾ ਜਦੋਂ ਹੱਥੀਂ ਪਾਲ ਪਲੋਸ ਕੇ ਜਾਨਵਰ ਨੂੰ ਤਿਆਰ ਕਰਕੇ ਐਂ ਦੱਬਣਾ ਪੈ ਜੇ ਤਾਂ ਬਹੁਤ ਔਖਾ ਹੋ ਜਾਂਦਾ, ਬਹੁਤ ਹੀ ਦੁੱਖ ਲੱਗਦਾ, ਕਿਉਂਕਿ ਇਹ ਜਾਨਵਰ ਬੱਚਿਆਂ ਵਾਂਗੂ ਪਿਆਰ ਲੈਂਦੇ ਆ। ਤੇ ਤੁਹਾਡੇ ਵਲੋਗ ਪਾਉਣ ਦਾ ਮਤਲਬ ਇਹੀ ਆ ਵੀ ਤੁਸੀਂ ਵੀ ਸਾਰੇ ਭੈਣ ਭਰਾ ਇਹਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕਰਿਓ। ਚਲੋ ਜਿੰਨੇ ਕੁ ਇਹਦੇ ਸਾਹ ਲਿਖੇ ਸੀ ਵਿਚਾਰੇ ਦੇ, ਇਹ ਭੋਗ ਗਿਆ। ਤੇ ਤੁਹਾਡੇ ਅੱਗੇ ਬੇਨਤੀ ਇਹੀ ਹੈ ਵੀ ਤੁਸੀਂ ਵੀ ਸਾਰੇ ਜਾਣੇ ਇਹਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕਰੋ, ਵਾਹਿਗੁਰੂ ਭਲੀ ਕਰੇ ਤੇ ਹੋਰ ਭੈਣਾਂ ਭਰਾਵਾਂ ਦੇ ਘੋੜੇ ਘੋੜੀਆਂ ਨੂੰ ਰੱਬ ਤੰਦਰੁਸਤੀਆਂ ਬਖਸ਼ੇ, ਕਿਉਂਕਿ ਇਹ ਪਾਲਣੇ ਸੰਭਾਲਣੇ ਬਹੁਤ ਹੀ ਔਖੇ ਆ ਤੇ ਇਹਨਾਂ ਦੇ ਨਾਲ ਜਿਹੜਾ ਪਿਆਰ ਬਣਦਾ ਉਹ ਬੱਚਿਆਂ ਵਾਲਾ ਬਣਦਾ ਹੈਗਾ।
ਹਾਂ, ਬਾਅਦ ਚ ਪਾ ਦਾਂਗੇ।
ਅਲਵਿਦਾ ਦੋਸਤੋ।